ਕਾਵੜੀਏ ਹਰਿਦੁਆਰ ਨੂੰ ਜਾਂਦੇ ਨੇ, ਪਰ ਰਸਤੇ ਦੇ ਵਿੱਚ ਜੇ ਕੋਈ ਮਾੜਾ ਜਿਹਾ ਖਹਿ ਵੀ ਜਾਵੇ, ਉਸ ਦੀ ਗੱਡੀ ਦੀ ਭੰਨ ਤੋੜ ਕਰ ਦਿੱਤੀ ਜਾਂਦੀ ਹੈ, ਉਸ ਨਾਲ ਕੁੱਟਮਾਰ ਕਰ ਦਿੱਤੀ ਜਾਂਦੀ ਹੈ। ਇਹ ਵਤੀਰਾ ਕਿਸ ਤਰੀਕੇ?
ਹਰਿਦੁਆਰ ਜਾ ਕੇ ਪਵਿੱਤਰ ਗੰਗਾ ਜਲ ਲਿਆ ਕੇ ਆਪਣੇ ਮੰਦਰ ਦੇ ਵਿੱਚ ਜਾਂ ਸ਼ਿਵ ਦੀ ਜਿਹੜੀ ਆਰਾਧਨਾ ਹੈ, ਪੂਜਾ ਹੈ, ਉਹ ਕੀਤੀ ਜਾਂਦੀ ਹੈ।
ਹੂੰ
ਉਹ ਕਾਂਵੜੀਆਂ ਦੇ ਭੇਸ ਦੇ ਵਿੱਚ ਜਿਹੜੇ ਚਾਰ ਪੰਜ ਵਿੱਚ ਹੜਦੁੰਗੀ ਬੈਠੇ ਆ, ਉਹਨਾਂ ਨੂੰ ਐਦਾਂ ਨਾ ਖੁਸ਼ ਜਾਪਦਾ ਕਿ ਉਹ ਡਾਂਗਾਂ ਲੈ ਕੇ ਗੱਡੀਆਂ ਭੰਨਣ ਤੱਕ ਜਾਂਦੇ ਆ।
ਹੂੰ ਹੂੰ ਬਿਲਕੁਲ।
ਇੱਕ ਖਾਸ ਰਾਜਨੀਤਿਕ ਧਿਰ, ਇੱਕ ਖਾਸ ਰਾਜਨੀਤਿਕ ਜਮਾਤ ਨਹੀਂ ਚਾਹੁੰਦੀ ਕਿ ਆਪਸ ਦੇ ਵਿੱਚ ਹਿੰਦੂ ਮੁਸਲਮਾਨ ਦਾ ਤੇ ਹਿੰਦੂ ਸਿੱਖ ਦਾ ਕੋਈ ਭਾਈਚਾਰਾ ਜਿਹੜਾ ਹੈ ਉਹ ਕਾਇਮ ਰਹੇ, ਕਿਉਂਕਿ ਮਸਲਾ ਸਾਰਾ ਕੁਰਸੀ ਦਾ ਹੈ।
ਹੂੰ ਹੂੰ ਉਹ ਕਾਇਮ ਰਹਿ ਸਕੇ। ਹੂੰ ਹੂੰ
ਮਨ ਦੇ ਵਿੱਚ ਸ਼ਿਵ ਭਗਤ ਹੋ ਕੇ ਭਾਵਨਾ ਲੈ ਕੇ ਚੱਲੇ ਆ ਤੇ ਅੱਗੇ ਅੱਗੇ ਜਿਹੜੀ ਗੱਡੀ ਜਾ ਰਹੀ ਆ ਉਹਦੇ ਵਿੱਚ ਉਹ ਫੀਮੇਲ ਡਾਂਸਰਸ ਜਿਹੜੀਆਂ ਨੇ ਉਹ ਆਪਣਾ ਆਪਣਾ ਡਾਂਸ ਕਰਦੀਆਂ ਜਾਂਦੀਆਂ ਨੇ, ਆਪਣਾ ਆਪਣੀਆਂ ਅਦਾਵਾਂ ਜਿਹੜੀਆਂ ਨੇ ਉਹ ਬਖੇਰ ਰਹੀਆਂ ਨੇ, ਹਾਲਾਂਕਿ ਉਹਨਾਂ ਦਾ ਆਪਣਾ ਕੰਮ ਹੈ।
ਹੂੰ
ਕਿਸੇ ਦੇ ਧਰਮ ਜਾਂ ਕਿਸੇ ਦੀ ਆਸਥਾ ਦੇ ਉੱਤੇ ਕਿਸੇ ਵੀ ਕਿਸਮ ਦੀ ਉਸਾਰੂ ਚਰਚਾ ਕਰਨ ਨੂੰ ਅੱਜ ਕੱਲ੍ਹ ਸਰਕਾਰ ਦੁਆਰਾ ਜਾਂ ਰਾਜਨੀਤਿਕ ਲੋਕਾਂ ਦੁਆਰਾ ਜਾਂ ਖਾਸ ਤੌਰ ਦੇ ਉੱਤੇ ਰਾਜਨੀਤਿਕ ਲੋਕਾਂ ਦੁਆਰਾ ਬਣਾਈ ਗਈ ਇੱਕ ਸਮਝ ਜਿਹੜੀ ਬਹੁ ਗਿਣਤੀ ਸਮਾਜਿਕ ਲੋਕਾਂ 'ਚ ਵਿਚਰ ਰਹੀ ਹੈ, ਮਤਲਬ ਇੱਕ ਖਾਸ ਤਬਕੇ 'ਚ ਵਿਚਰ ਰਹੀ ਹੈ, ਉਹਨਾਂ ਦੁਆਰਾ ਇਸ ਨੂੰ ਧਰਮ ਦਾ ਵਿਰੋਧ ਸਮਝ ਲਿਆ ਜਾਂਦਾ।
ਹੂੰ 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 ਬਿਲਕੁਲ। ਹੂੰ ਸਤਿ ਸ਼੍ਰੀ ਅਕਾਲ, ਦਾ T V N R I ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਖਾਸ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਮੁੱਦੇ ਦੇ ਉੱਪਰ ਰੋਜ਼ਾਨਾ ਵਿਚਾਰ ਚਰਚਾ ਕਰਦੇ ਹਾਂ। ਉਸ ਮੁੱਦੇ ਦਾ ਪਿਛੋਕੜ ਕੀ ਸੀ, ਹੁਣ ਕੀ ਚੱਲ ਰਿਹਾ ਜਾਂ ਫਿਰ ਭਵਿੱਖ ਦੇ ਵਿੱਚ ਇਹ ਕਿੱਧਰ ਨੂੰ ਜਾਵੇਗਾ, ਪੂਰੀ ਡੂੰਘੀ ਵਿਚਾਰ ਚਰਚਾ ਕਰਦੇ ਹਾਂ। ਰੋਜ਼ਾਨਾ ਦੀ ਤਰ੍ਹਾਂ ਮੇਰੇ ਨਾਲ ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਸਟੂਡੀਓ ਦੇ ਵਿੱਚ ਮੌਜੂਦ ਨੇ। ਅੱਜ ਜਿਹੜੇ ਮੁੱਦੇ ਤੇ ਚਰਚਾ ਕਰਾਂਗੇ, ਜਿਹੜੇ ਕਾਵੜੀਏ ਹਰਿਦੁਆਰ ਨੂੰ ਜਾਂਦੇ ਨੇ ਪਰ ਕਿਸ ਤਰੀਕੇ ਹਿੰਸਾ ਕੀਤੀ ਜਾਂਦੀ ਹੈ ਕਿ ਰਾਹ 'ਚ ਦੇ ਕੋਈ ਉਹਨਾਂ ਦੇ ਨਾਲ ਮਾੜਾ ਮੋਟਾ ਖਹਿ ਜਾਂਦਾ, ਕਿਸ ਤਰੀਕੇ ਉਸ ਦੀ ਕੁੱਟਮਾਰ ਕਰ ਦਿੱਤੀ ਜਾਂਦੀ ਹੈ, ਗੱਡੀਆਂ ਤੱਕ ਭੰਨ ਦਿੱਤੀਆਂ ਜਾਂਦੀਆਂ ਨੇ। ਅਸਲ ਦੇ ਵਿੱਚ ਇਹਨਾਂ ਨੂੰ ਸ਼ਹਿ ਕੌਣ ਦਿੰਦਾ ਜਾਂ ਫਿਰ ਗਲਤੀ ਕਿਸ ਦੀ ਹੈ, ਪ੍ਰਸ਼ਾਸਨ ਕਾਰਵਾਈ ਕਿਉਂ ਨਹੀਂ ਕਰਦਾ, ਪੂਰੇ ਮਸਲੇ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਪ੍ਰਿੰਸ ਜੀ, ਕਿਸ ਤਰੀਕੇ ਦੇਖਦੇ ਹੋ ਕਿ ਕਾਵੜੀਏ ਹਰਿਦੁਆਰ ਨੂੰ ਜਾਂਦੇ ਨੇ ਪਰ ਰਸਤੇ ਦੇ ਵਿੱਚ ਜੋ ਹੁੰਦਾ ਕਿ ਉਹਨਾਂ ਦਾ ਕਿਸ ਦਾ ਸੌ ਦਾ ਟੋਲਾ ਹੁੰਦਾ, ਪੰਜਾਹ ਦਾ ਹੁੰਦਾ, ਪਰ ਰਸਤੇ ਦੇ ਵਿੱਚ ਜੇ ਕੋਈ ਮਾੜਾ ਜਿਹਾ ਖਹਿ ਵੀ ਜਾਵੇ, ਉਸ ਦੀ ਗੱਡੀ ਦੀ ਭੰਨ ਤੋੜ ਕਰ ਦਿੱਤੀ ਜਾਂਦੀ ਹੈ, ਉਸ ਨਾਲ ਕੁੱਟਮਾਰ ਕਰ ਦਿੱਤੀ ਜਾਂਦੀ ਹੈ। ਇਹ ਵਤੀਰਾ ਕਿਸ ਤਰੀਕੇ ਦੇਖਦੇ ਹੋ?
ਸੁਖਮਨ ਚੀਮਾ ਜੀ, ਸਭ ਤੋਂ ਪਹਿਲਾਂ ਸਾਡੇ ਸਾਰੇ ਦਰਸ਼ਕ ਜਿਹੜੇ The T V N R I ਨਾਲ ਜੁੜੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ, ਸਵਾਗਤ। ਔਰ ਸੁਖਮਨ ਚੀਮਾ ਨੇ ਜਿਹੜਾ ਇਹ ਮੁੱਦਾ ਅੱਜ ਚੁੱਕਿਆ ਹੈ, ਇਹ ਸੱਚਮੁੱਚ ਬਹੁਤ ਸੰਜੀਦਾ, ਬਹੁਤ ਗੰਭੀਰ ਮੁੱਦਾ ਹੈ, ਇਸ ਦੇ ਉੱਤੇ ਗੱਲ ਕਰਨੀ ਬਣਦੀ ਸੀ। ਪਰ ਸੁਖਮਨ ਜੀ, ਮੈਨੂੰ ਬੜੇ ਅਫਸੋਸ ਤੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿੰਨਾ ਸਾਡਾ ਹੁਣ ਤੱਕ ਦਾ ਪੱਤਰਕਾਰੀ ਦਾ ਸਫ਼ਰ ਰਿਹਾ ਹੈ, ਪੜ੍ਹਾਈ ਤੋਂ ਲੈ ਕੇ ਅੱਜ ਤੱਕ ਫੀਲਡ ਦੇ ਵਿੱਚ, ਭਾਰਤ ਉਹ ਦੇਸ਼ ਹੈ ਜਿਸ ਦੇ ਵਿੱਚ ਪਿਛਲੇ ਗਿਆਰਾਂ ਬਾਰਾਂ ਸਾਲਾਂ ਤੋਂ ਇੱਕ ਖਾਸ ਕਿਸਮ ਦਾ ਮਾਹੌਲ ਸਿਰਜ ਦਿੱਤਾ ਗਿਆ ਰਾਜਨੀਤਿਕ ਤੌਰ ਦੇ ਉੱਤੇ, ਔਰ ਉਸ ਰਾਜਨੀਤਿਕ ਮਾਹੌਲ ਨੇ ਸਾਡੇ ਸਮਾਜਿਕ ਕਦਰਾਂ ਕੀਮਤਾਂ ਅਤੇ ਸਮਾਜਿਕ ਭਾਈਚਾਰੇ ਤੇ ਐਸਾ ਅਸਰ ਪਾਇਆ ਕਿ ਟੀਵੀ ਦੇ ਉੱਤੇ ਜਾਂ ਪੱਤਰਕਾਰਤਾ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਨਿੱਜੀ ਤੌਰ ਦੇ ਉੱਤੇ ਕਿਸੇ ਦੇ ਧਰਮ ਜਾਂ ਕਿਸੇ ਦੀ ਆਸਥਾ ਦੇ ਉੱਤੇ ਕਿਸੇ ਵੀ ਕਿਸਮ ਦੀ ਉਸਾਰੂ ਚਰਚਾ ਕਰਨ ਨੂੰ ਅੱਜ ਕੱਲ੍ਹ ਸਰਕਾਰ ਦੁਆਰਾ ਜਾਂ ਰਾਜਨੀਤਿਕ ਲੋਕਾਂ ਦੁਆਰਾ ਜਾਂ ਖਾਸ ਤੌਰ ਦੇ ਉੱਤੇ ਰਾਜਨੀਤਿਕ ਲੋਕਾਂ ਦੁਆਰਾ ਬਣਾਈ ਗਈ ਇੱਕ ਸਮਝ ਜਿਹੜੀ ਬਹੁ ਗਿਣਤੀ ਸਮਾਜਿਕ ਲੋਕਾਂ 'ਚ ਵਿਚਰ ਰਹੀ ਹੈ, ਮਤਲਬ ਇੱਕ ਖਾਸ ਤਬਕੇ 'ਚ ਵਿਚਰ ਰਹੀ ਹੈ, ਉਹਨਾਂ ਦੁਆਰਾ ਇਸ ਨੂੰ ਧਰਮ ਦਾ ਵਿਰੋਧ ਸਮਝ ਲਿਆ ਜਾਂਦਾ।
ਹੂੰ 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 ਹੂੰ
ਹਾਲਾਂਕਿ ਜਿਹੜਾ ਤੁਸੀਂ ਮੁੱਦਾ ਛੋਹਿਆ, ਇਹ ਧਰਮ ਦਾ ਵਿਰੋਧ ਬਿਲਕੁਲ ਨਹੀਂ ਹੈ।
ਹੂੰ
ਇਹ ਬਹੁਤ ਗੰਭੀਰ ਅਤੇ ਸੰਜੀਦਾ ਮੁੱਦਾ ਹੈ। ਕਿਵੇਂ? ਸਾਉਣ ਦਾ ਮਹੀਨਾ ਚੱਲ ਰਿਹਾ ਹੈ ਔਰ ਜਿਹੜੇ ਲੋਕ ਪੰਜਾਬ ਦੇ ਵਿੱਚ ਵਸਦੇ ਆ ਜਾਂ ਉੱਤਰੀ ਭਾਰਤ 'ਚ ਵਸਦੇ ਆ, ਖਾਸ ਤੌਰ ਦੇ ਉੱਤੇ ਪੰਜਾਬ, ਮਹਾ ਪੰਜਾਬ ਦੀ ਗੱਲ ਕਰੀਏ, ਜਦੋਂ ਹਿਮਾਚਲ ਤੇ ਹਰਿਆਣਾ ਸਾਡੇ ਨਾਲ ਸੀ, ਜੰਮੂ ਕਸ਼ਮੀਰ ਦਾ ਇਲਾਕਾ ਵੀ ਸਾਡੇ ਨਾਲ ਸੀ, ਜਾਂ ਰਾਜਸਥਾਨ ਜਿਹੜਾ ਸਾਡੇ ਨਾਲ ਨਾਲ ਹੀ ਜੁੜਦਾ ਹੈ, ਜਾਂ ਪੱਛਮੀ ਉੱਤਰ ਪ੍ਰਦੇਸ਼ ਜਿਹੜਾ ਉੱਤਰ ਭਾਰਤ ਦਾ ਇਲਾਕਾ ਮੰਨਿਆ ਜਾਂਦਾ, ਜਾਂ ਦਿੱਲੀ ਵੀ, ਇੱਥੇ ਸਾਉਣ ਮਹੀਨੇ ਦੀ ਬੜੀ ਮਹੱਤਤਾ ਰਹੀ ਹੈ ਸਾਡੇ। ਇੱਕ ਤਾਂ ਵਾਤਾਵਰਨ ਦੇ ਪੱਖ ਤੋਂ ਸਾਡੇ ਕੋਲੇ ਸਾਉਣ ਮਹੀਨੇ ਦੀ ਮਹੱਤਤਾ ਇਹ ਰਹੀ ਕਿ ਭਾਈ ਰੁੱਤ ਚੰਗੀ ਹੁੰਦੀ ਹੈ, ਮੀਂਹ ਪੈਂਦੇ ਆ ਤੇ ਫਸਲਬਾੜੀ ਚੰਗੀ ਹੁੰਦੀ ਹੈ, ਮਨ ਦੇ ਵਿੱਚ ਹਰੇਕ ਮਨੁੱਖ ਦੇ ਇੱਕ ਚਾਅ ਹੁੰਦਾ, ਇੱਕ ਹੁਲਾਰ ਹੁੰਦਾ। ਇੱਕ ਦੂਜਾ ਧਾਰਮਿਕ ਤੌਰ ਦੇ ਉੱਤੇ ਜਦੋਂ ਸਾਉਣ ਮਹੀਨੇ ਦੀ ਮਹੱਤਤਾ ਵੇਖਦੇ ਹਾਂ ਤਾਂ ਜਿਹੜੇ ਸਾਡਾ ਹਿੰਦੂ ਭਾਈਚਾਰਾ ਹੈ, ਸਾਡਾ ਜਿਹੜਾ ਹਿੰਦੂ ਧਰਮ ਹੈ, ਉਸ ਦੇ ਵਿੱਚ ਸਾਉਣ ਮਹੀਨੇ ਦੇ ਵਿੱਚ ਭਗਵਾਨ ਸ਼ਿਵ ਜਿਹੜੇ ਦੇਵਾਂ ਦੀ ਦੇਵ ਮੰਨੇ ਜਾਂਦੇ ਆ, ਉਹਨਾਂ ਦੀ ਆਰਾਧਨਾ, ਉਹਨਾਂ ਦਾ ਪੂਜਨ ਕਰਨ ਦੇ ਲਈ, ਉਹਨਾਂ ਨੂੰ ਸਿੱਧ ਕਰਨ ਦੇ ਲਈ, ਉਹਨਾਂ ਨੂੰ ਪ੍ਰਸੰਨ, ਉਹਨਾਂ ਨੂੰ ਖੁਸ਼ ਕਰਨ ਦੇ ਲਈ ਉਹਨਾਂ ਦੇ ਜਿਹੜੇ ਸ਼ਿਵ ਭਗਤ ਨੇ ਉਹ ਕਾਂਵੜ ਦੇ ਰੂਪ ਦੇ ਵਿੱਚ, ਕਾਂਵੜ ਕੀ?
ਹੂੰ
ਕਾਂਵੜ ਮਤਲਬ ਦੋ ਐਸੇ ਬਰਤਨ ਜਿਨ੍ਹਾਂ ਦੇ ਵਿੱਚ ਹਰਿਦੁਆਰ ਜਾ ਕੇ ਪਵਿੱਤਰ ਗੰਗਾ ਜਲ ਲਿਆ ਕੇ ਆਪਣੇ ਮੰਦਰ ਦੇ ਵਿੱਚ ਜਾਂ ਸ਼ਿਵ ਦੀ ਜਿਹੜੀ ਆਰਾਧਨਾ ਹੈ, ਪੂਜਾ ਹੈ, ਉਹ ਕੀਤੀ ਜਾਂਦੀ ਹੈ। ਜਿਹੜੇ ਉਸ ਨੂੰ ਚੱਕ ਕੇ ਲੈ ਕੇ ਆਉਂਦੇ ਆ, ਜਿਹੜੇ ਸ਼ਰਧਾਲੂ ਹੁੰਦੇ ਆ, ਉਹਨਾਂ ਨੂੰ ਕਾਂਵੜੀਏ ਕਿਹਾ ਜਾਂਦਾ, ਕਿਉਂਕਿ ਉਹਨਾਂ ਨੇ ਉਹ ਕਾਵੜ ਜਿਹੜੀ ਜਲ ਦੀ ਹੁੰਦੀ ਹੈ, ਪਵਿੱਤਰ ਜਲ ਦੀ, ਉਹ ਚੁੱਕੀ ਹੁੰਦੀ ਹੈ। ਹੁਣ ਮੁੱਦਾ ਇਹ ਆ ਗਿਆ ਕਿ ਇਹ ਸਾਰੇ ਪ੍ਰਕਰਨ ਦੇ ਵਿੱਚ ਹਿੰਸਾ ਕਿੱਥੋਂ ਆ ਜਾਂਦੀ ਹੈ ਜਾਂ ਹੜਦੁੰਗ ਕਿੱਥੋਂ ਆ ਜਾਂਦਾ ਹੈ?
ਹੂੰ ਬਿਲਕੁਲ।
ਇਹ ਮਾਹੌਲ ਸੁਖਮਨ ਚੀਮਾ ਜੀ, ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਉੱਤਰ ਪ੍ਰਦੇਸ਼ ਦੇ ਵਿੱਚ ਪਿਛਲੇ ਅੱਠ ਸਾਲ ਤੋਂ, ਜਦੋਂ ਤੋਂ ਯੋਗੀ ਅਦਿੱਤਨਾਥ ਹੋਰਾਂ ਦੀ ਸਰਕਾਰ ਹੈ, ਉਦੋਂ ਤੋਂ ਇਹ ਮਾਹੌਲ ਲਗਾਤਾਰਤਾ ਦੇ ਵਿੱਚ ਵਿਗੜਦਾ ਗਿਆ, ਕਿਉਂਕਿ ਇਸ ਦਾ ਇਸ਼ਾਰਾ ਮੈਂ ਸੁਖਮਨ ਚੀਮਾ ਪਹਿਲਾਂ ਕਰਤਾ ਕਿ ਇੱਕ ਖਾਸ ਰਾਜਨੀਤਿਕ ਧਿਰ, ਇੱਕ ਖਾਸ ਰਾਜਨੀਤਿਕ ਜਮਾਤ ਨਹੀਂ ਚਾਹੁੰਦੀ ਕਿ ਆਪਸ ਦੇ ਵਿੱਚ ਹਿੰਦੂ ਮੁਸਲਮਾਨ ਦਾ ਤੇ ਹਿੰਦੂ ਸਿੱਖ ਦਾ ਕੋਈ ਭਾਈਚਾਰਾ ਜਿਹੜਾ ਹੈ ਕਾਇਮ ਰਹੇ, ਕਿਉਂਕਿ ਮਸਲਾ ਸਾਰਾ ਕੁਰਸੀ ਦਾ ਹੈ, ਮਸਲਾ ਸਾਰਾ ਸੱਤਾ ਦਾ ਹੈ।
ਉਹ ਕਾਇਮ ਰਹੇ
ਲੋਕਾਂ ਦੇ ਮਨਾਂ ਦੇ ਵਿੱਚ ਵਿਰੋਧ ਭਰੋਂਗੇ ਧਰਮ ਦਾ ਜਾਂ ਜ਼ਾਤ ਦਾ, ਤਾਂ ਹੀ ਫਿਰ ਉਹਨਾਂ ਦੇ ਮਸਲੇ ਕੁਰਸੀ ਵਾਲੇ ਜਿਹੜੇ ਜਾਂ ਰਾਜਨੀਤਿਕ ਸੱਤਾ ਵਾਲੇ ਉਹ ਹੱਲ ਹੋਣੇ ਆ। ਹੁਣ ਹੋ ਕੀ ਰਿਹਾ, ਮੰਨ ਲਓ ਮੰਨ ਲਓ ਕਿ ਸੌ, ਡੇਢ ਸੌ, ਦੋ ਸੌ ਬੰਦਾ ਇੱਕ ਸ਼ਹਿਰ ਦੇ ਵਿੱਚੋਂ ਕਾਂਵੜ ਲੈਣ ਦੇ ਲਈ ਸ਼ਰਧਾ ਪੂਰਵਕ ਗਿਆ, ਉਸ ਦੇ ਵਿੱਚ ਕੋਈ ਚਾਰ ਪੰਜ ਐਸੇ ਤੱਤ ਵੜ ਗਏ ਸੁਖਮਨ ਜੀ, ਉਹ ਬੰਦੇ ਜਿਨ੍ਹਾਂ ਦਾ ਕੰਮ ਹੀ ਇਹ ਹੈ ਕਿ ਜਿਨ੍ਹਾਂ ਨੇ ਸਮਾਜ ਦੇ ਵਿੱਚ ਅਸ਼ਾਂਤੀ ਫੈਲਾਉਣੀ ਹੈ। ਸੜਕ ਸਿੰਗਲ ਹੈ ਮੰਨ ਲਓ ਜਾਂ ਸੜਕ ਡਬਲ ਵੀ ਹੈ, ਇੱਕ ਵੱਡੀ ਭੀੜ ਜਾ ਰਹੀ ਹੈ ਆਪਣੀ ਸ਼ਰਧਾ ਦੇ ਵਿੱਚ, ਉਹਦੇ ਵਿੱਚ ਚਾਰ ਪੰਜ ਬੰਦੇ ਹੜਦੁੰਗੀ ਰਲ ਗਏ ਹੈ ਜਾਂ ਨਸ਼ੇੜੀ ਰਲ ਗਏ ਹੈ। ਸਾਡੇ ਕੋਲੇ ਬਹੁਤ ਸਾਰੀਆਂ ਵੀਡੀਓਜ਼ ਲਗਾਤਾਰਤਾ ਦੇ ਵਿੱਚ ਵਾਇਰਲ ਹੁੰਦੀਆਂ ਨੇ, ਜਿੱਥੇ ਅਸੀਂ ਕੁਝ ਇੱਕ ਐਸੇ ਕਾਂਵੜੀਆਂ ਨੂੰ ਦੇਖਦੇ ਹਾਂ, ਕਾਂਵੜੀਆਂ ਦੇ ਭੇਸ ਦੇ ਵਿੱਚ ਲੋਕਾਂ ਨੂੰ ਵੇਖਦੇ ਆ ਜਿਹੜੇ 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 ਦਾਰੂ ਦੇ ਠੇਕਿਆਂ ਤੋਂ ਦਾਰੂ ਦੀ ਬੋਤਲ ਲੈ ਕੇ ਪੀ ਕੇ ਤੇ ਫਿਰ ਮਤਲਬ ਆਪਣਾ ਜਿਹੜਾ ਸਫ਼ਰ ਹੈ, ਉਹ ਯਾਤਰਾ ਜਿਹੜੀ ਆ ਉਹ ਜਾਰੀ ਕਰਦੇ ਆ। ਮਤਲਬ ਇਦਾਂ ਦੇ ਲੋਕ ਆ ਜਾਂਦੇ ਆ। ਉਦੋਂ ਕੀ ਹੁੰਦਾ ਕਿ ਉਹ ਇਹ ਨਹੀਂ ਦੇਖਦੇ ਕਿ ਪਿੱਛੋਂ ਕੋਈ ਸਕੂਲ ਵੈਨ ਆ ਰਹੀ ਹੈ, ਪਿੱਛੋਂ ਕੋਈ ਪਰਿਵਾਰ ਆ ਰਿਹਾ ਕਾਰ ਦੇ ਵਿੱਚ, ਅਗਲਾ ਹਾਰਨ ਮਾਰਦਾ ਕਿ ਭਾਈ ਥੋੜਾ ਸਾਈਡ ਦੇ ਦਿਓ ਤਾਂ ਕਿ ਤੁਹਾਨੂੰ ਵੀ ਕੋਈ ਨੁਕਸਾਨ ਨਾ ਪਹੁੰਚੇ ਤੇ ਅਸੀਂ ਵੀ ਸੁਰੱਖਿਅਤ ਲਾਂਘੇ ਦੇ ਰਾਹੀਂ ਲੰਘ ਜਾਈਏ। ਪਰ ਕਿਸੇ ਦਾ ਹਾਰਨ ਮਾਰਨਾ ਉਹ ਕਾਂਵੜੀਆਂ ਦੇ ਭੇਸ ਦੇ ਵਿੱਚ ਜਿਹੜੇ ਚਾਰ ਪੰਜ ਵਿੱਚ ਹੜਦੁੰਗੀ ਬੈਠੇ ਆ, ਉਹਨਾਂ ਨੂੰ ਐਦਾਂ ਨਾ ਖੁਸ਼ ਜਾਪਦਾ ਕਿ ਉਹ ਡਾਂਗਾਂ ਲੈ ਕੇ ਗੱਡੀਆਂ ਭੰਨਣ ਤੱਕ ਜਾਂਦੇ ਆ। ਇਹ ਨਹੀਂ ਵੇਖਦੇ ਵਿੱਚ ਬੱਚੇ ਬੈਠੇ ਆ, ਵਿੱਚ ਬਜ਼ੁਰਗ ਬੈਠੇ ਆ, ਵਿੱਚ ਮਾਤਾਵਾਂ ਬੈਠੀਆਂ ਨੇ, ਵਿੱਚ ਬੀਬੀਆਂ ਬੈਠੀਆਂ ਨੇ, ਇਹ ਨਹੀਂ ਦੇਖਦੇ। ਇਹਦੇ ਨਾਲ ਚੀਮਾ ਜੀ ਓਵਰਆਲ ਪ੍ਰਭਾਵ ਕੀ ਜਾ ਰਿਹਾ?
ਹੂੰ
ਹੁਣ ਤੁਸੀਂ ਇਹ ਦੇਖੋ ਨਾ ਵੀ ਹੁਣ ਜ਼ਮਾਨਾ ਪਹੁੰਚ ਕਿੱਥੇ ਗਿਆ।
ਹੂੰ
ਘਟਨਾ ਵਾਪਰਦੀ ਬਾਅਦ ਦੇ ਵਿੱਚ ਹੈ, ਪਹਿਲਾਂ ਸਾਰੀ ਦੁਨੀਆ 'ਚ ਫੈਲਦੀ ਹੈ।
ਬਿਲਕੁਲ।
ਜਿਸ ਤਰੀਕੇ ਨਾਲ, ਮਾਫ ਕਰਨਾ, ਜਿਸ ਤਰੀਕੇ ਨਾਲ ਇਲਾਹਾਬਾਦ ਯਾਨੀ ਕਿ ਪ੍ਰਯਾਗਰਾਜ ਦੇ ਵਿੱਚ ਮਹਾਕੁੰਭ ਦੇ ਇਸ਼ਨਾਨ ਵੇਲੇ ਜਿਹੜੀ ਭਗਦੜ ਮੱਚੀ, ਬੇਸ਼ੱਕ ਬੇਸ਼ੱਕ ਭਾਰਤ ਸਰਕਾਰ ਕੇਂਦਰ ਦੀ ਅਤੇ ਉੱਤਰ ਪ੍ਰਦੇਸ਼ ਦੀ ਸਰਕਾਰ ਨੇ ਜਿਹੜਾ ਵੀ ਆંકੜਾ ਦਿੱਤਾ, ਉਸ ਆંਕੜੇ ਦੇ ਨਾਲ ਉਸ ਭਗਦੜ ਦੇ ਵਿੱਚ ਜਿਹੜੀਆਂ ਮੌਤਾਂ ਹੋਈਆਂ ਜਾਂ ਜਿਹੜੇ ਜ਼ਖਮੀ ਹੋਏ, ਉਸ ਆંਕੜੇ ਦੇ ਨਾਲ ਬਹੁਤੇ ਲੋਕ ਇਤਫਾਕ ਨਹੀਂ ਰੱਖਦੇ।
ਹੂੰ
ਲੋਕਾਂ ਨੂੰ ਲੱਗਦਾ ਹੈ ਕਿ ਸ਼ਾਇਦ ਉਹ ਗਿਣਤੀ ਬਹੁਤ ਜ਼ਿਆਦਾ ਹੋਵੇਗੀ, ਪਰ ਜਿਹੜੇ ਆંਕੜੇ ਦੇ ਦਿੱਤੇ ਗਏ, ਮਤਲਬ ਉਹ ਘਟਨਾ ਵਾਪਰੀ ਬਾਅਦ ਚ, ਪਹਿਲਾਂ ਸਾਰੀ ਦੁਨੀਆ 'ਚ ਫੈਲ ਗਈ, ਕਿਉਂਕਿ ਜ਼ਮਾਨਾ ਸੋਸ਼ਲ ਮੀਡੀਆ ਦਾ।
ਹੂੰ।
ਇਸੇ ਤਰੀਕੇ ਨਾਲ ਇਹ ਜਿਹੜੀ ਇੱਕ ਪਵਿੱਤਰ ਯਾਤਰਾ ਮੰਨੀ ਜਾਂਦੀ ਹੈ, ਜਿਹੜੀ ਜਲ ਲੈ ਕੇ ਆਉਣ ਵਾਲੀ ਕਾਂਵੜ ਦੀ ਜਿਹੜੀ ਯਾਤਰਾ ਹੈ, ਇਸ ਯਾਤਰਾ ਦੇ ਵਿੱਚ ਮਾੜਾ ਜਿਹਾ ਵੀ ਕੋਈ ਹੜਦੁੰਗ ਵਾਪਰਦਾ ਸੁਖਮਨ ਜੀ, ਤਾਂ ਉਹ ਸਾਰੀ ਦੁਨੀਆ ਦੇ ਵਿੱਚ ਖਬਰ ਫੈਲ ਜਾਂਦੀ ਹੈ ਤੇ ਫਿਰ ਸਾਡਾ ਪ੍ਰਭਾਵ ਕੀ ਜਾਂਦਾ ਹੋਏਗਾ।
ਹੂੰ ਹੂੰ
ਇਸ ਤੋਂ ਅਗਲੇਰੀ ਗੱਲ, ਕੁਝ ਇੱਕ ਵੀਡੀਓਜ਼ ਵਾਇਰਲ ਹੋਈਆਂ ਇੱਕ ਦੋ ਦਿਨ ਪਹਿਲਾਂ ਹੀ ਕਿ ਬਹੁਤ ਗਿਣਤੀ, ਮਤਲਬ ਸੱਤ ਅੱਠ ਸੌ ਲੋਕ ਕਾਂਵੜੀਆਂ ਦੇ ਰੂਪ ਦੇ ਵਿੱਚ ਆਪਣੇ ਸ਼ਹਿਰ ਤੋਂ ਮੂਵਮੈਂਟ ਲੈ ਰਹੇ ਨੇ, ਜਾ ਰਹੇ ਨੇ ਕਾਂਵੜ ਲੈਣ ਦੇ ਲਈ, ਪਰ ਅੱਗੇ ਗੱਡੀ ਦੇ ਵਿੱਚ ਡਾਂਸਰਾਂ ਜਿਹੜੀਆਂ ਨੇ ਉਹ ਡਾਂਸ ਕਰਦੀਆਂ ਜਾਂਦੀਆਂ, ਜਿਸ ਦੇ ਉੱਤੇ ਕਿਸੇ ਵੇਲੇ ਦੀ ਭਾਰਤ ਦੀ ਬਹੁਤ ਮਸ਼ਹੂਰ ਗਾਇਕਾ ਅਨੁਰਾਧਾ ਪੌੜਵਾਲ, ਜਿਹੜੇ ਕਿ ਹਿੰਦੂ ਸੰਸਕ੍ਰਿਤੀ ਦੇ, ਹਿੰਦੂ ਧਰਮ ਦੇ ਬਹੁਤ ਸਾਰੇ ਭਜਨ ਗਾਉਂਦੇ ਰਹੇ ਨੇ ਕਿਸੇ ਵਕਤ, ਅੱਜ ਉਹਨਾਂ ਨੇ ਵੀ ਇਸ ਗੱਲ ਦਾ ਵਿਰੋਧ ਕੀਤਾ ਕਿ ਐਸੀ ਪਵਿੱਤਰ ਯਾਤਰਾ ਦੇ ਵਿੱਚ ਡਾਂਸਰਾਂ ਦਾ ਕੀ ਕੰਮ ਜਾਂ ਡੀਜੇ ਦਾ ਕੀ ਕੰਮ।
ਹੂੰ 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 ਬਿਲਕੁਲ।
ਤੁਸੀਂ ਆਪ ਸਮਝੋ ਨਾ, ਕਿੱਥੇ ਤਾਂ ਅਸੀਂ ਮਨ ਦੇ ਵਿੱਚ ਸ਼ਿਵ ਭਗਤ ਹੋ ਕੇ ਭਾਵਨਾ ਲੈ ਕੇ ਚੱਲੇ ਹਾਂ ਤੇ ਅੱਗੇ ਅੱਗੇ ਜਿਹੜੀ ਗੱਡੀ ਜਾ ਰਹੀ ਹੈ ਉਹਦੇ ਵਿੱਚ ਉਹ ਫੀਮੇਲ ਡਾਂਸਰਸ ਜਿਹੜੀਆਂ ਨੇ ਉਹ ਆਪਣਾ ਆਪਣਾ ਡਾਂਸ ਕਰਦੀਆਂ ਜਾਂਦੀਆਂ ਨੇ, ਆਪਣਾ ਆਪਣੀਆਂ ਅਦਾਵਾਂ ਜਿਹੜੀਆਂ ਨੇ ਉਹ ਬਖੇਰ ਰਹੀਆਂ ਨੇ।
ਹੂੰ ਹੂੰ
ਹਾਲਾਂਕਿ ਉਹਨਾਂ ਦਾ ਆਪਣਾ ਕੰਮ ਹੈ, ਉਹ ਤਾਂ ਵਿਚਾਰੀਆਂ ਆਪਣਾ ਕੰਮ ਕਰਨ ਆਈਆਂ ਨੇ, ਪਰ ਇਹ ਤਾਂ ਉਸ ਕਮੇਟੀ, ਉਸ ਸੰਸਥਾ ਨੂੰ ਚਾਹੀਦਾ ਨਾ ਜਿਹੜੀ ਧਾਰਮਿਕ ਆਯੋਜਨ ਤੇ ਚੱਲੀ ਹੈ, ਪਰ ਅੱਗੇ ਅੱਗੇ ਪੇਸ਼ਕਾਰੀ ਕੀ ਹੋ ਰਹੀ ਹੈ।
ਹੂੰ ਬਿਲਕੁਲ।
ਤਾਂ ਤੁਸੀਂ ਆਪ ਵੇਖੋ ਨਾ ਕਿ ਧਰਮ ਦਾ ਪ੍ਰਭਾਵ ਕਿੱਧਰ ਨੂੰ ਜਾ ਰਿਹਾ ਹੋਏਗਾ ਸੁਖਮਨ ਜੀ, ਹਨਾ?
ਹੂੰ ਕਿੱਧਰ ਨੂੰ ਜਾ ਰਿਹਾ? ਹੂੰ ਹੂੰ
ਇਹ ਤਾਂ ਸੋਚਣ ਦੀ ਗੱਲ ਹੈ, ਇਹ ਤਾਂ ਸਮਝਣ ਦੀ ਗੱਲ ਹੈ। ਇਸ ਤੋਂ ਵੀ ਅਗਲੇਰੀ ਗੱਲ, ਮਾਣਯੋਗ ਮੁੱਖ ਮੰਤਰੀ ਯੂਪੀ ਯੋਗੀ ਆਦਿੱਤਿਆਨਾਥ ਹੋਰਾਂ ਨੇ ਗਿਆਰਾਂ ਤਰੀਕ ਤੋਂ ਕਾਂਵੜ ਯਾਤਰਾ ਸ਼ੁਰੂ ਹੋਈ ਹੈ, ਪੱਚੀ ਤੱਕ ਚੱਲਣੀ ਹੈ, ਵੈਸੇ ਚੌਵੀ ਤੱਕ, ਪੱਚੀ ਛੱਬੀ ਤੱਕ ਜਾਂ ਇਸ ਮਹੀਨੇ ਦੇ ਅੰਤ ਤੱਕ ਚੱਲੂਗੀ।
ਹੂੰ ਹੂੰ
ਉਦੋਂ ਤੱਕ ਉੱਤਰ ਪ੍ਰਦੇਸ਼ ਦੇ ਸਾਰੇ ਸਕੂਲ ਜਿਹੜੇ ਨੇ ਉਹ ਬੰਦ ਕਰ ਦਿੱਤੇ ਨੇ।
ਹੂੰ
ਹੁਣ ਤੁਸੀਂ ਇਹ ਦੇਖੋ ਉਹਨਾਂ ਬੱਚਿਆਂ ਦਾ ਕੀ ਕਸੂਰ ਹੈ।
ਹੂੰ
ਪਹਿਲਾਂ ਤਾਂ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਪਹੁੰਚਦੇ ਨਹੀਂ ਹੈਗੇ, ਖਾਸ ਤੌਰ ਤੇ ਪੰਜਾਬ ਦੀ ਗੱਲ ਕਰਦੇ ਹਾਂ, ਪਰ ਉੱਤਰ ਪ੍ਰਦੇਸ਼ 'ਚ ਪਹੁੰਚਦੇ ਆ ਕਿਉਂਕਿ ਉੱਥੇ ਜਿਸ ਤਰੀਕੇ ਦੇ ਆਰਥਿਕ ਹਾਲਾਤ ਨੇ ਜਾਂ ਗਰੀਬੀ ਹੈ।
ਹੂੰ ਹੂੰ ਹੂੰ
ਉਹ ਸਕੂਲ ਬੰਦ ਕਰ ਦਿੱਤੇ ਗਏ, ਉਹ ਬੱਚਿਆਂ ਦੀ ਪੜ੍ਹਾਈ ਦਾ ਕੀ ਬਣੂਗਾ?
ਹੂੰ ਬਿਲਕੁਲ।
ਫਿਰ ਜਿਹੜੇ ਅਧਿਆਪਕ ਨੇ, ਅਧਿਆਪਕਾਂ ਦੀ ਡਿਊਟੀ ਲਾ ਦਿੱਤੀ ਗਈ ਹੈ ਕਿ ਭਾਈ ਤੂੰ, ਉਹਨਾਂ ਨੂੰ ਏਰੀਆਜ਼ ਵੰਡ ਦਿੱਤੇ ਗਏ ਹੈ ਕਿ ਜਿੱਥੋਂ ਜਿੱਥੋਂ ਦੀ ਕਾਵੜ ਯਾਤਰਾ ਨਿਕਲੂਗੀ ਤੁਸੀਂ ਫੁੱਲ ਵਰਸਾਉਣੇ ਆ ਕਾਂਵੜੀਆਂ ਤੇ।
ਹੂੰ ਹੂੰ
ਉਹ ਅਧਿਆਪਕ ਜਿਹੜੇ ਦੇਸ਼ ਦੇ ਨਿਰਮਾਤਾ ਹੁੰਦੇ ਨੇ, ਜਿਹੜੇ ਦੇਸ਼ ਦੇ ਭਵਿੱਖ ਦੇ ਨਿਰਮਾਤਾ ਹੁੰਦੇ ਨੇ, ਉਹਨਾਂ ਅਧਿਆਪਕਾਂ ਦੀ ਡਿਊਟੀ ਲਾਈ ਗਈ ਹੈ ਕਿ ਤੁਸੀਂ ਜਿਹੜੇ ਕਾਂਵੜੀਏ ਜਿਹੜੇ ਹੜਦੁੰਗ ਮਚਾਉਂਦੇ ਜਾਂਦੇ ਨੇ, ਕੁਛ ਇੱਕ, ਮੈਂ ਕੁਛ ਇੱਕ ਕਹਿ ਰਿਹਾ, ਕੁਛ ਪ੍ਰਤੀਸ਼ਤ ਵਿੱਚ ਕਹਿ ਰਿਹਾ, ਆਟੇ ਦੇ ਵਿੱਚ ਲੂਣ ਬਰਾਬਰ ਵੀ, ਪਰ ਉਹਨਾਂ ਕਰਕੇ ਬਦਨਾਮ ਸਾਰੇ ਹੋ ਰਹੇ ਨੇ, ਉਹਨਾਂ ਦੇ ਉੱਤੇ ਫੁੱਲ ਬਰਸਾਉਣ ਦੀ ਡਿਊਟੀ ਦੇਸ਼ ਦੇ ਭਵਿੱਖ ਨਿਰਮਾਤਾ ਦੀ ਲਾਈ ਜਾਏਗੀ ਤਾਂ ਦੇਸ਼ ਦਾ ਭਵਿੱਖ ਕਿੱਧਰ ਨੂੰ ਜਾਏਗਾ ਤੇ ਦੇਸ਼ ਦੇ ਭਵਿੱਖ ਨਿਰਮਾਤਾ ਦਾ ਦਿਮਾਗ ਵਿਚਾਰੇ ਦਾ ਕਿੱਦਾਂ ਦਾ ਬਣ ਜਾਏਗਾ, ਉਹਦੀ ਮਨ ਦੀ ਭਾਵਨਾ ਕਿੱਦਾਂ ਦੀ ਬਣ ਜਾਏਗੀ।
ਹੂੰ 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 ਹੂੰ
ਹੁਣ ਇਸ ਤੋਂ ਅਗਲੀ ਇੱਕ ਹੋਰ ਸਮੱਸਿਆ ਉਤਪੰਨ ਹੁੰਦੀ ਹੈ।
ਮੰਨ ਲਓ ਪੜ੍ਹਾਈ ਦੇ ਵਿੱਚ ਪੰਦਰਾਂ ਦਿਨ ਦਾ ਗੈਪ ਪੈ ਗਿਆ ਚੀਮਾ ਜੀ।
ਹੂੰ ਬਿਲਕੁਲ।
ਗੈਪ ਤਾਂ ਇੱਕ ਦਿਨ ਦਾ ਵੀ ਪੜ੍ਹਾਈ ਦੇ ਵਿੱਚ ਪਿਆ ਹੋਇਆ ਮਾੜਾ ਹੁੰਦਾ, ਇਹ ਪੰਦਰਾਂ ਦਿਨ ਦਾ ਗੈਪ ਪੈ ਗਿਆ, ਫਿਰ ਉਹਦਾ ਪ੍ਰੈਸ਼ਰ ਬੱਚਿਆਂ ਤੇ ਪੈਣਾ, ਉਹਦਾ ਉਹਦਾ ਪ੍ਰੈਸ਼ਰ ਅਧਿਆਪਕਾਂ ਤੇ ਪੈਣਾ।
ਹੂੰ। ਬਿਲਕੁਲ।
ਉਸੇ ਪ੍ਰੈਸ਼ਰ ਦੇ ਤਹਿਤ ਅਧਿਆਪਕ ਬੱਚਿਆਂ ਨੂੰ ਪੜ੍ਹਾਉਣਗੇ, ਸਿਖਾਉਣਗੇ, ਬੱਚੇ ਸਿੱਖ ਪਾਉਣਗੇ, ਨਹੀਂ ਸਿੱਖ ਪਾਉਣਗੇ, ਸਿਲੇਬਸ ਪਿੱਛੇ ਰਹਿ ਜਾਏਗਾ। ਉਹ ਸਾਰੀਆਂ ਜਿਹੜੀਆਂ ਟੈਕਨੀਕੈਲਿਟੀਜ਼ ਨੇ ਉਹਨਾਂ ਦੇ ਉੱਤੇ ਗੌਰ ਕੀਤੇ ਬਿਨਾਂ ਜਾਂ ਉਹਨਾਂ ਨੂੰ ਧਿਆਨ 'ਚ ਰੱਖੇ ਬਿਨਾਂ ਚੀਮਾ ਸਾਹਿਬ ਸਾਡੀਆਂ ਸਰਕਾਰਾਂ ਪਤਾ ਨਹੀਂ ਕਿੱਦਾਂ ਦੇ ਫੈਸਲੇ ਕਰ ਦਿੰਦੀਆਂ ਨੇ।
ਹੂੰ।
ਔਰ ਉਸ ਤੋਂ ਬਾਅਦ ਬਿਆਨ ਵੀ ਆ ਜਾਂਦਾ ਯੋਗੀ ਆਦਿੱਤਿਆਨਾਥ ਹੋਰਾਂ ਦਾ, ਹਾਲਾਂਕਿ ਉਹਨਾਂ ਨੂੰ ਆਪਣਾ ਬਿਆਨ ਪਲਟਣਾ ਪਿਆ।
ਹੂੰ।
ਉਹਨਾਂ ਦਾ ਬਿਆਨ ਆਇਆ ਕਿ ਪੂਰੀ ਦੁਨੀਆ ਨੂੰ ਸਿੱਖਣਾ ਚਾਹੀਦਾ ਕਿ ਜੇਕਰ ਕਿਸੇ ਨੇ ਸ਼ਾਂਤੀ ਸਿੱਖਣੀ ਆ ਤਾਂ ਸਾਡੀ ਇਸ ਕਾਂਵੜ ਯਾਤਰਾ ਤੋਂ ਸਿੱਖਣੀ ਚਾਹੀਦੀ ਆ।
ਹੂੰ।
ਉਹਨਾਂ ਦੇ ਬਿਆਨ ਤੋਂ ਕੁਝ ਘੰਟੇ ਬਾਅਦ ਹੀ ਹਿੰਸਾ ਦੀਆਂ ਖਬਰਾਂ ਆ ਗਈਆਂ ਤੇ ਫਿਰ ਉਹਨਾਂ ਨੂੰ ਕਹਿਣਾ ਪਿਆ ਯੋਗੀ ਆਦਿੱਤਿਆਨਾਥ ਨੂੰ ਕਿ ਭਾਈ ਹਾਂ, ਕੁਛ ਇੱਕ ਲੋਕ ਹੈਗੇ ਆ ਜਿਹੜੇ ਸਾਡੀ ਕਾਂਵੜ ਯਾਤਰਾ ਨੂੰ ਬਦਨਾਮ ਕਰਨ ਦੇ ਲਈ ਵਿੱਚ ਸ਼ਾਮਲ ਹੋ ਜਾਂਦੇ ਆ।
ਹੂੰ। ਹੂੰ।
ਤਾਂ ਫਿਰ ਬਾਈ ਡਿਊਟੀ ਕਿਹਦੀ ਬਣਦੀ ਹੈ?
ਹੂੰ ਬਿਲਕੁਲ। ਤੁਸੀਂ ਸੱਤਾ ਚੋਂ ਤੁਸੀਂ ਜੋ ਸਾਰੀ ਜਾਂਚ ਪੜਤਾਲ ਕਰੋ ਕਿ ਕਿਹੜੇ ਕਾਵੜੀਆਂ ਦੇ ਭੇਸ ਦੇ ਵਿੱਚ ਵੜ ਕੇ ਉਹਨਾਂ ਨੂੰ ਵੀ ਬਦਨਾਮ ਕਰਦੇ ਨੇ।
ਬਿਲਕੁਲ। ਹੂੰ ਜਾਂ ਇੱਕ ਨੋਟੀਫਿਕੇਸ਼ਨ ਜਾਰੀ ਕਰ ਦੇਣ ਜਿੰਨੀਆਂ ਵੀ ਕਾਂਵੜ ਯਾਤਰਾ ਦੀਆਂ ਕਮੇਟੀਆਂ ਨੇ, ਮੰਨ ਲਓ ਹਨਾ, ਸਾਰੇ ਉੱਤਰ ਪ੍ਰਦੇਸ਼ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂ ਪੰਜਾਬ ਦੇ ਵਿੱਚ, ਉਹਨਾਂ ਨੂੰ ਆਪਣੇ ਆਪਣੇ ਸੂਬੇ ਜਾਂ ਆਪਣੀਆਂ ਆਪਣੀਆਂ ਸਰਕਾਰਾਂ ਜਾਂ ਖਾਸ ਤੌਰ ਦੇ ਉੱਤੇ ਉੱਤਰ ਪ੍ਰਦੇਸ਼ ਦੀ ਸਰਕਾਰ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਕਿ ਭਾਈ ਜਿਨ੍ਹਾਂ ਨੇ ਵੀ ਆਪਣੀ ਯਾਤਰਾ ਲੈ ਕੇ ਆਉਣੀ ਹੈ, ਜਿਹੜਾ ਸਮੂਹ ਲੈ ਕੇ ਆਉਣਾ, ਉਸ ਸਮੂਹ ਦੇ ਸਾਰੇ ਆਇਡੈਂਟੀਟੀ ਕਾਰਡ ਤੋਂ ਲੈ ਕੇ ਉਹਨਾਂ ਦੇ ਪਛਾਣ ਪੱਤਰ ਅਤੇ ਉਹਨਾਂ ਦੀ ਜ਼ਿੰਮੇਵਾਰੀ ਅਤੇ ਉਹਨਾਂ ਦਾ ਜਿਹੜਾ ਸਮਾਜ ਪ੍ਰਤੀ ਮੇਲ ਮਿਲਾਪ ਹੋਏਗਾ ਉਸ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਉਸ ਕਮੇਟੀ ਦੀ ਤੈਅ ਹੋਏਗੀ।
ਹੂੰ। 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 ਹੂੰ।
ਜੇ ਕੋਈ ਕੁਤਾਹੀ ਕਰੇਗਾ ਤਾਂ ਉਸ ਨੂੰ ਉਸ ਦਾ ਬਣਦਾ ਦੰਡ ਮਿਲੇਗਾ।
ਹੂੰ ਬਿਲਕੁਲ।
ਪਰ ਹੋ ਇਦੋਂ ਉਲਟਾ ਰਿਹਾ। ਤੁਸੀਂ ਵੇਖਿਆ ਪਿਛਲੇ ਸਾਲ ਕੀ ਕੀ ਮਾਹੌਲ ਸਿਰਜਿਆ ਗਿਆ ਸੀ ਉੱਤਰ ਪ੍ਰਦੇਸ਼ 'ਚ?
ਹੂੰ ਬਿਲਕੁਲ।
ਪਿਛਲੇ ਸਾਲ ਇਹ ਹੋਇਆ ਸੀਗਾ ਕਿ ਜੇਕਰ ਤੁਸੀਂ ਜਾਂ ਮੈਂ ਮੁਸਲਿਮ ਹਾਂ ਤਾਂ ਮੈਂ ਜੇਕਰ ਫਰੂਟ ਵੇਚ ਰਿਹਾ ਤਾਂ ਮੈਨੂੰ ਆਪਣੀ ਰੇਹੜੀ ਦੇ ਉੱਤੇ ਲਿਖ ਕੇ ਲਾਉਣਾ ਪਏਗਾ ਕਿ ਫਲਾਣਾ ਅਹਿਮਦ, ਫਲਾਣਾ ਖਾਨ ਔਰ ਮੈਂ ਫਰੂਟ ਵੇਚ ਰਿਹਾ।
ਹੂੰ।
ਮਤਲਬ ਮੈਨੂੰ ਆਪਣੀ ਪਛਾਣ ਆਪਣੀ ਰੇਹੜੀ ਜਾਂ ਆਪਣੀ ਦੁਕਾਨ ਦੇ ਉੱਤੇ ਲਿਖ ਕੇ ਲਾਉਣੀ ਪਏਗੀ ਕਿ ਭਾਈ ਮੈਂ ਮੁਸਲਮਾਨ ਹਾਂ ਤਾਂ ਮੈਥੋਂ ਤੁਸੀਂ ਫਲ ਫਰੂਟ ਨਹੀਂ ਖਰੀਦ ਸਕਦੇ ਕਿਉਂਕਿ ਮੈਂ ਗੈਰ ਧਰਮੀ ਹਾਂ ਤੇ ਤੁਹਾਡੇ ਧਰਮ ਦਾ ਨਾਂ ਹੋ ਕੇ ਮੈਂ ਮਤਲਬ ਇਹ ਵਪਾਰ ਕਰ ਰਿਹਾ।
ਹੂੰ। ਹੂੰ। ਹੂੰ।
ਹਿੰਦੂ ਤੇ ਮੁਸਲਮਾਨ ਦੇ ਵਿੱਚ ਯਾਤਰਾ ਨੂੰ ਵੰਡ ਦਿੱਤਾ ਗਿਆ, ਹਿੰਦੂ ਤੇ ਮੁਸਲਮਾਨ ਦੇ ਵਿੱਚ ਖਾਣ ਪੀਣ ਵਾਲੀਆਂ ਚੀਜ਼ਾਂ ਨੂੰ ਵੰਡ ਦਿੱਤਾ ਗਿਆ।
ਹੂੰ। ਤਾਂ ਇਸ ਤਰੀਕੇ ਤਾਂ ਫਿਰ ਧਰਮਾਂ ਦਾ ਪਾੜਾ ਹੋਰ ਵਧੇਗਾ ਨਾ ਫਿਰ।
ਕੁੱਲ ਮਿਲਾ ਕੇ ਜੇ ਪੰਜਾਬ ਨੂੰ ਛੱਡ ਦਈਏ, ਮਤਲਬ ਉੱਤਰੀ ਭਾਰਤ ਦੀ ਗੱਲ ਕਰੀਏ, ਜੇ ਪੰਜਾਬ ਨੂੰ ਛੱਡ ਦਈਏ ਤਾਂ ਬਾਕੀ ਸੂਬਿਆਂ ਦੇ ਵਿੱਚ ਤੁਸੀਂ ਦੇਖ ਹੀ ਰਹੇ ਹੋ ਕਿ ਕੀ ਹਾਲ ਹੋ ਰਿਹਾ।
ਹੂੰ।
ਧਰਮ ਦੇ ਨਾਂ ਦੇ ਉੱਤੇ ਸਾਡੀਆਂ ਭਾਵਨਾਵਾਂ ਦੋ ਹਜ਼ਾਰ ਚੌਦਾਂ ਤੋਂ ਬਾਅਦ ਕਿੱਡੀ ਜਲਦੀ ਭੜਕ ਜਾਂਦੀਆਂ ਨੇ। ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਤਾਂ ਇਦਾਂ ਦਾ ਕੁਝ ਨਹੀਂ ਸੀਗਾ, ਕੋਈ ਬਹੁਤ ਵੱਡੀ ਘਟਨਾ ਵਾਪਰਦੀ ਸੀ ਫਿਰ ਕਿਤੇ ਜਾ ਕੇ ਉਸ ਦਾ ਅਸਰ ਜਿਹੜਾ ਸੀਗਾ ਉਹ ਮਨੁੱਖੀ ਪ੍ਰਭਾਵ ਮਨੁੱਖੀ ਮਨ ਦੇ ਉੱਤੇ ਪੈਂਦਾ ਸੀਗਾ।
ਹੂੰ ਬਿਲਕੁਲ। ਹੂੰ।
ਪਰ ਅੱਜ ਕੱਲ੍ਹ ਹੁੰਦਾ ਕੀ ਹੈ ਕਿ ਸਮਾਜਿਕ ਪਾੜਾ ਰਾਜਨੀਤਿਕ ਲੋਕਾਂ ਦੇ ਫਾਇਦੇ ਕਰਕੇ ਚੀਮਾ ਸਾਹਿਬ ਲਗਾਤਾਰ ਵੱਧਦਾ ਜਾ ਰਿਹਾ।
ਹੂੰ।
ਇੱਥੇ ਇੱਕ ਗੱਲ ਨੋਟ ਕਰਨ ਵਾਲੀ ਆ, ਜਿਹੜੀ ਗੱਲ ਆਪਾਂ ਦੋਨੋਂ ਆਫ the record ਵੀ ਕਰ ਰਹੇ ਸੀ ਕੈਮਰੇ ਦੇ ਪਿੱਛੇ ਵੀ, ਕਿ ਆਮ ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਜਿਹੜੇ ਵੋਟਰ ਦੇ ਰੂਪ ਦੇ ਵਿੱਚ, ਜਨਤਾ ਦੇ ਰੂਪ ਦੇ ਵਿੱਚ ਦੇਸ਼ ਦੇ ਅਸਲ ਮਾਲਕ ਲੋਕ ਨੇ, ਪਰ ਫਿਰ ਵੀ ਹੱਥ ਬੰਨ੍ਹ ਕੇ ਪੰਜ ਸਾਲ ਬਾਅਦ ਤੁਸੀਂ ਖੜੇ ਹੁੰਦੇ ਹੋ ਲੀਡਰਾਂ ਦੇ ਅੱਗੇ, ਤੁਹਾਡੇ ਗੋਡਿਆਂ ਗੋਡਿਆਂ ਤੱਕ ਚਿੱਕੜ ਹੁੰਦਾ ਤੇ ਮੰਤਰੀ ਸਾਹਿਬ ਉੱਪਰ ਦੀ ਹੈਲੀਕਾਪਟਰ ਲੈ ਕੇ ਨਿਕਲ ਜਾਂਦੇ ਆ।
ਹੂੰ।
ਇਹ ਗੱਲ ਸਾਡੇ ਸਾਡੇ ਲੋਕਾਂ ਨੂੰ ਸਮਝਣੀ ਪਏਗੀ ਚੀਮਾ ਸਾਹਿਬ, ਕਿ ਜਿਹੜੇ ਸਾਡੇ ਸਿਆਸੀ ਲੀਡਰ ਨੇ, ਇਹ ਸਿਆਸੀ ਰੈਲੀਆਂ ਦੇ ਵਿੱਚ, ਸਿਆਸੀ ਮੀਟਿੰਗਾਂ ਦੇ ਵਿੱਚ ਸ਼ਮਸ਼ਾਨ ਤੇ ਕਬਰਿਸਤਾਨ ਦਾ ਨਾਮ ਲੈਂਦੇ ਨੇ, ਹਿੰਦੂ, ਸਿੱਖ, ਮੁਸਲਮਾਨ ਜਾਂ ਬਾਕੀ ਧਰਮਾਂ ਦਾ ਨਾਮ ਲੈ ਕੇ ਤੁਹਾਡਾ ਪਾੜਾ ਵਧਾਉਂਦੇ ਨੇ, ਪਰ ਆਪ ਇਹ ਪੂਰੀ ਦੁਨੀਆ ਦੀ ਸੈਰ ਕਰਦੇ ਨੇ। ਆਪ ਇਹਨਾਂ ਤੇ ਚੀਮਾ ਸਾਹਿਬ ਕਦੇ ਕੋਈ ਸੰਕਟ ਪੈ ਜੇ, ਇਹ ਕਦੇ ਕਿਸੇ ਡਾਕਟਰ ਦਾ ਨਾਮ ਨਹੀਂ ਪੁੱਛਦੇ ਕਿ ਉਹ ਡਾਕਟਰ ਮੁਸਲਮਾਨ ਹੈ, ਮੈਂ ਉਹ ਤੋਂ ਟ੍ਰੀਟਮੈਂਟ ਨਹੀਂ ਕਰਾਉਣਾ।
ਬਿਲਕੁਲ।
ਜਾਂ ਤਾਂ ਸਾਡੇ ਰਾਜਨੀਤਿਕ ਲੋਕ ਜਾਂ ਉਹ ਰਾਜਨੀਤਿਕ ਪਾਰਟੀਆਂ ਜਿਹੜੀਆਂ ਸੌ ਫੀਸਦੀ ਧਰਮ ਆਧਾਰਿਤ ਰਾਜਨੀਤੀ ਕਰਦੀਆਂ ਨੇ ਤੇ ਦੇਸ਼ ਦੀ ਸੱਤਾ ਦੇ ਉੱਤੇ ਕਾਬਜ਼ ਵੀ ਨੇ ਇਸ ਵਕਤ, ਜਾਂ ਤਾਂ ਉਹ ਸੌ ਫੀਸਦੀ ਲਿਖ ਕੇ ਦੇ ਦੇਣ ਕਿ ਅਸੀਂ ਗੈਰ ਧਰਮ ਦੇ ਕਿਸੇ ਵੀ ਡਾਕਟਰ ਕੋਲੋਂ ਆਪਣਾ ਟ੍ਰੀਟਮੈਂਟ, ਆਪਣਾ ਇਲਾਜ ਨਹੀਂ ਕਰਾਵਾਂਗੇ, ਫਿਰ ਤਾਂ ਮੰਨਿਆ, ਫਿਰ ਤਾਂ ਸਵਾਦ ਆ ਜਾਏਗਾ, ਫਿਰ ਤਾਂ ਪਤਾ ਲੱਗੇਗਾ ਵੀ ਭਾਈ ਜਿਹੜਾ ਉਪਦੇਸ਼ ਤੁਸੀਂ ਜਨਤਾ ਨੂੰ ਦਿੰਦੇ ਹੋ ਉਹੀ ਉਪਦੇਸ਼ ਤੁਸੀਂ ਆਪਣੇ ਉੱਤੇ ਵੀ ਲਾਗੂ ਕਰਦੇ ਹੋ।
ਹੂੰ
ਨਹੀਂ ਤਾਂ ਫਿਰ ਸਾਰਿਆਂ ਨੂੰ ਪਤਾ ਵੀ ਮਸਲਾ ਸਾਰਾ ਸੱਤਾ ਦਾ ਹੈ, ਆੜ ਧਰਮ ਦੀ ਹੈ, ਧਰਮ ਦੀ ਆੜ ਲੈ ਕੇ ਸੱਤਾ ਦਾ ਕਾਰੋਬਾਰ ਚਲਾਇਆ ਜਾ ਰਿਹਾ ਹੈ।
ਬਿਲਕੁਲ।
ਤੇ ਸੱਤਾ ਦੇ ਕਾਰੋਬਾਰ ਦੇ ਨਾਲ ਦੇਸ਼ ਨੂੰ ਕਿੱਥੇ ਲਿਆ ਕੇ ਖੜਾ ਕਰਤਾ, ਇਹ ਦੇਸ਼ ਦੇ ਹਾਲਾਤ ਪੂਰੀ ਦੁਨੀਆ ਜਾਣਦੀ ਅੱਜ।
ਹੂੰ ਤਾਂ ਪ੍ਰਿੰਸ ਜੀ, ਇਸ ਮਸਲੇ ਦੇ ਉੱਪਰ ਚਰਚਾ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਜੀ।